ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡੇ ਅੱਗੇ ਇੱਕ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਸੁਣਨ ਤੋਂ ਪਹਿਲਾਂ ਤੁਸੀਂ ਹੈੱਡਫੋਨ ਲਾ ਲਿਓ ਤੇ ਇਕੱਲੇ ਦੇ ਵਿੱਚ ਇਸ ਵੀਡੀਓ ਨੂੰ ਸੁਣਿਓ, ਕਿਉਂਕਿ ਧੀਆਂ ਭੈਣਾਂ ਜੋ ਹੈ ਇਸ ਵੀਡੀਓ ਤੋਂ ਦੂਰ ਰਹਿਣ। ਤੇ ਅੱਜ ਅਸੀਂ ਇੱਕ ਬਿਲਕੁਲ ਸੱਚੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਮੇਰੀ ਆਪਣੀ ਹੱਡ ਬੀਤੀ। ਮੇਰਾ ਨਾਂ ਰਾਜਵੀਰ ਹੈ ਤੇ ਮੇਰੀ ਉਮਰ ਬਾਈ ਸਾਲ ਆ। ਮੇਰਾ ਵੱਡਾ ਵੀਰ ਸਤਵੀਰ, ਜੋ ਕਿ ਪਹਿਲਾਂ ਵਿਆਹਿਆ ਹੋਇਆ ਹੈ, ਜੋ ਕਿ ਮੇਰੇ ਤੋਂ ਦੋ ਸਾਲ ਵੱਡਾ ਹੈ, ਤੇ ਮੇਰੀ ਭਾਬੀ ਜਿਸ ਦਾ ਰੰਗ ਗੋਰਾ ਅਤੇ ਉਸ ਦਾ ਕੱਦ ਪੌਣੇ ਛੇ ਫੁੱਟ ਅਤੇ ਅਠਾਈ ਉਸ ਦੀ ਕਮਰ ਅਤੇ ਚੌਂਤੀ ਅਤੇ ਬਿਆਲੀ ਉਸ ਦਾ ਪੂਰਾ ਫਿਗਰ ਹੈ। ਦੋਸਤੋ, ਮੇਰੀ ਭਾਬੀ ਸ਼ਕਲ ਸੂਰਤ ਤੋਂ ਬਹੁਤ ਸੋਹਣੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਉਸ ਦਾ ਦੀਵਾਨਾ ਹੋ ਜਾਵੇ, ਤੇ ਮੈਂ ਵੀ ਆਪਣੀ ਭਾਬੀ ਦਾ ਦੀਵਾਨਾ ਹੋ ਗਿਆ ਸੀ। ਮੈਂ ਹਮੇਸ਼ਾ ਹੀ ਕੋਸ਼ਿਸ਼ ਕਰਦਾ ਰਹਿੰਦਾ ਸੀ ਕਿ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਮੈਂ ਆਪਣੀ ਭਾਬੀ ਦੇ ਨਾਲ ਗੱਲ ਕਰਾਂ ਜਾਂ ਮੈਂ ਗੱਲ ਨੂੰ ਅਗਾਂਹ ਵਧਾਵਾਂ। ਮੈਂ ਅੱਖਾਂ ਅੱਖਾਂ ਦੇ ਨਾਲ ਆਪਣੀ ਭਾਬੀ ਨੂੰ ਇਸ਼ਾਰੇ ਕਰਦਾ ਰਹਿੰਦਾ ਅਤੇ ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦੀ ਪੂਰੀ ਕੋਸ਼ਿਸ਼ ਕਰਦਾ ਰਹਿੰਦਾ। ਮੇਰੀ ਭਾਬੀ ਇੰਨੀ ਗੋਰੀ ਚਿੱਟੀ ਸੀ ਜੋ ਕਿ ਉਸ ਨੂੰ ਦੇਖ ਕੇ ਮੇਰੇ ਹੋਸ਼ੋ ਹਵਾਸ਼ ਗਾਇਬ ਹੀ ਹੁੰਦੇ ਰਹਿੰਦੇ। ਅਕਸਰ ਹੀ ਰਾਤ ਨੂੰ ਸੌਂਦੇ ਸਮੇਂ ਮੈਂ ਰਜਾਈ ਦੇ ਵਿੱਚ ਆਪਣੇ ਖੀਰੇ ਨੂੰ ਹਿਲਾਉਂਦਾ ਰਹਿੰਦਾ ਅਤੇ ਭਾਬੀ ਦਾ ਨਾਮ ਲੈ ਕੇ ਉਸ ਦੇ ਵਿੱਚੋਂ ਰਸ ਕੱਢ ਦਿੰਦਾ। ਦੋਸਤੋ, ਇੱਕ ਦਿਨ ਮੈਂ ਘਰ ਦੇ ਵਿੱਚ ਬਿਲਕੁਲ ਇਕੱਲਾ ਸੀ ਤੇ ਮੈਂ ਕੀ ਕਰ ਰਿਹਾ ਸੀ, ਰਜਾਈ ਦੇ ਵਿੱਚ ਜ਼ੋਰ-ਜ਼ੋਰ ਦੀ ਆਪਣੇ ਖੀਰੇ ਨੂੰ ਹਿਲਾ ਰਿਹਾ ਸੀ ਤੇ ਮੈਨੂੰ ਨਹੀਂ ਸੀ ਪਤਾ ਕਿ ਮੇਰੀ ਭਾਬੀ ਜੋ ਕਿ ਦੀਵਾਰ ਦੇ ਓਹਲੇ ਖੜ੍ਹੀ ਸਭ ਕੁਝ ਸੁਣ ਰਹੀ ਹੈ। ਮੈਂ ਉੱਚੀ ਉੱਚੀ ਆਪਣੀ ਭਾਬੀ ਦਾ ਨਾਮ ਲੈ ਰਿਹਾ ਸੀ ਅਤੇ ਆਪਣੇ ਹੱਥਾਂ ਦੇ ਨਾਲ ਆਪਣੇ ਖੀਰੇ ਨੂੰ ਹਿਲਾ ਰਿਹਾ ਸੀ ਤੇ ਮੇਰੀ ਭਾਬੀ ਵੀ ਜੋ ਕਿ ਗੇਟ ਦੇ ਬਾਹਰ ਖੜ੍ਹੀ ਸਭ ਦੇਖ ਰਹੀ ਸੀ ਅਤੇ ਮੇਰੇ ਦਿਲ ਦੀ ਧੜਕਣ ਤੇਜ਼ ਹੋਈ ਪਈ ਸੀ। ਅਤੇ ਮੈਂ ਪੰਦਰਾਂ ਵੀਹ ਮਿੰਟ ਆਪਣੇ ਖੀਰੇ ਨੂੰ ਹਿਲਾਉਣ ਤੋਂ ਬਾਅਦ ਆਖਰਕਾਰ ਮੇਰਾ ਖੀਰਾ ਆਪਣੇ ਮੁਕਾਮ ਦੇ ਉੱਪਰ ਪਹੁੰਚ ਹੀ ਗਿਆ ਅਤੇ ਉਸਨੇ ਆਪਣਾ ਰਸ ਛੱਡ ਦਿੱਤਾ। ਤੇ ਜਿਵੇਂ ਹੀ ਉਸਨੇ ਆਪਣਾ ਰਸ ਛੱਡਿਆ ਤਾਂ ਇੰਨੇ ਵਿੱਚ ਭਾਬੀ ਨੇ ਗੇਟ ਖੋਲ੍ਹਿਆ ਅਤੇ ਗੇਟ ਖੋਲ੍ਹ ਕੇ ਕਿਹਾ ਕਿ ਤੂੰ ਇਹ ਸਭ ਕੁਝ ਕੀ ਕਰ ਰਿਹਾ? ਉਸਨੇ ਗੁੱਸੇ ਦੇ ਵਿੱਚ ਮੈਨੂੰ ਕਿਹਾ ਤੇ ਮੈਂ ਡਰ ਗਿਆ। ਮੈਂ ਜਲਦੀ ਜਲਦੀ ਦੇ ਨਾਲ ਆਪਣਾ ਟਾਵਲ ਚੱਕਿਆ ਅਤੇ ਉਸ ਤੋਂ ਬਾਅਦ ਮੈਂ ਆਪਣੇ ਆਪ ਦੇ ਉੱਪਰ ਉਸ ਟਾਵਲ ਨੂੰ ਵਲੇਟ ਲਿਆ ਤਾਂ ਕਿ ਮੇਰੀ ਭਾਬੀ ਨੂੰ ਜੋ ਖੀਰਾ ਹੈ ਉਹ ਨਾ ਦਿਖੇ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਭਾਬੀ ਮੇਰੇ ਨਾਲ ਗੁੱਸੇ 'ਚ ਬੋਲਣ ਲੱਗੀ ਕਿ ਮੈਂ ਹੁਣੇ ਤੇਰੇ ਵੀਰ ਨੂੰ ਦੱਸਾਂਗੀ ਕਿ ਤੂੰ ਮੇਰਾ ਨਾਮ ਲੈ ਕੇ ਕੀ ਕੁਛ ਕਰਦਾ ਹੈ। ਮੈਂ ਆਪਣੀ ਭਾਬੀ ਦੇ ਪੈਰੀਂ ਪੈ ਗਿਆ ਅਤੇ ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਮੈਨੂੰ ਅੱਜ ਅੱਜ ਬਖਸ਼ ਦੇ, ਕਿਉਂਕਿ ਤੈਨੂੰ ਦੇਖ ਕੇ ਮੇਰਾ ਸਬਰ ਨਹੀਂ ਸੀ ਹੁੰਦਾ।
ਅਤੇ ਉਸ ਤੋਂ ਬਾਅਦ ਭਾਬੀ ਮੈਨੂੰ ਕਹਿਣ ਲੱਗੀ ਕਿ ਜੇਕਰ ਤੇਰਾ ਸਬਰ ਨਹੀਂ ਹੁੰਦਾ ਤਾਂ ਮੇਰੀ ਇੱਕ ਸਹੇਲੀ ਹੈ ਜਿਸ ਦਾ ਨਾਮ ਹੈ ਰੀਆ, ਉਸ ਦੇ ਨਾਲ ਮੈਂ ਤੇਰੀ ਗੱਲ ਕਰਵਾ ਦਿੰਦੀ ਹਾਂ ਅਤੇ ਉਸ ਦੇ ਨਾਲ ਜੋ ਕੁਝ ਤੂੰ ਕਰ ਲਵੀਂ। ਉਸ ਤੋਂ ਬਾਅਦ ਮੈਂ ਕਿਹਾ ਠੀਕ ਹੈ ਭਾਬੀ। ਅਤੇ ਇੱਕ ਦਿਨ ਭਾਬੀ ਨੇ ਆਪਣੀ ਸਹੇਲੀ ਰੀਆ ਨੂੰ ਘਰੇ ਬੁਲਾਇਆ ਅਤੇ ਰੀਆ ਨੂੰ ਦੇਖਦੇ ਹੀ ਮੇਰੇ ਹੋਸ਼ੋ ਹਵਾਸ਼ ਗਾਇਬ ਹੋ ਗਏ। ਉਹ ਤਾਂ ਮੇਰੀ ਭਾਬੀ ਤੋਂ ਹੀ ਬਹੁਤ ਸੋਹਣੀ ਸੁਨੱਖੀ ਮੁਟਿਆਰ ਸੀ, ਛੇ ਫੁੱਟ ਕੱਦ ਸੀ ਅਤੇ ਉੱਚੀ ਲੰਬੀ, ਯਾਨੀ ਕਿ ਉਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਵੇ, ਯਾਨੀ ਵੱਡੀਆਂ ਵੱਡੀਆਂ ਰਾਣੀਆਂ ਨੂੰ ਵੀ ਮਾਤ ਪਾਉਂਦੀ ਸੀ। ਅਤੇ ਮੇਰੇ ਕੋਲ ਬੈਠ ਗਈ ਅਤੇ ਭਾਬੀ ਕੌਫੀ ਬਣਾ ਕੇ ਲਿਆਈ। ਕੌਫੀ ਪੀਂਦੇ ਗਏ ਅਤੇ ਅਸੀਂ ਇੱਕ ਦੂਜੇ ਦੀਆਂ ਅੱਖਾਂ ਦੇ ਵਿੱਚ ਡੁੱਬਦੇ ਗਏ। ਉਸ ਨੂੰ ਦੇਖ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ ਅਤੇ ਮੈਂ ਜਲਦੀ ਜਲਦੀ ਉਸ ਦੇ ਨਾਲ ਹਮ ਬਿਸਤਰ ਹੋਣਾ ਚਾਹੁੰਦਾ ਸੀ। ਮੇਰੇ ਦਿਲ ਦੀ ਧੜਕਣ ਜਦੋਂ ਤੇਜ਼ ਹੋਈ ਤਾਂ ਮੈਂ ਅਗਾਂਹ ਕਦਮ ਵਧਾਏ ਅਤੇ ਮੈਂ ਹੱਥ ਉਸ ਦੇ ਸਿਰ ਦੇ ਉੱਪਰ ਰੱਖਿਆ। ਉਸ ਦੇ ਸਿਰ ਦੇ ਉੱਪਰ ਹੱਥ ਰੱਖਦੇ ਹੋਏ ਉਸ ਦੇ ਸਰੀਰ ਨੂੰ ਛੂੰਹਦਾ ਛੂੰਹਦਾ ਮੈਂ ਉਸ ਦੇ ਪੂਰੇ ਹੀ ਜੋ ਕਿ ਹੱਥ ਨੂੰ ਘੁਮਾ ਰਿਹਾ ਸੀ ਅਤੇ ਉਸ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਉਹ ਵੀ ਮੇਰਾ ਸਾਥ ਦੇਣ ਲੱਗ ਗਈ। ਅਤੇ ਅਸੀਂ ਆਪਣੇ ਬੈੱਡਰੂਮ ਦੇ ਵਿੱਚ ਜਦੋਂ ਚਲੇ ਗਏ ਅਤੇ ਮੈਂ ਆਪਣੇ ਹੱਥ ਉਸ ਦੇ ਦਸਹਿਰੀ ਅੰਬਾਂ ਦੇ ਉੱਪਰ ਰੱਖ ਦਿੱਤੇ ਅਤੇ ਦਸਹਿਰੀ ਅੰਬਾਂ ਦੇ ਉੱਪਰ ਜਦੋਂ ਮੈਂ ਹੱਥ ਰੱਖੇ ਤਾਂ ਉਸਨੇ ਵੀ ਮੈਨੂੰ ਘੁੱਟ ਕੇ ਆਪਣੇ ਨਾਲ ਜਕੜ ਲਿਆ। ਹੁਣ ਅਸੀਂ ਇੱਕ ਦੂਜੇ ਦੇ ਗੁਲਾਬੀ ਬੁੱਲ੍ਹਾਂ ਦਾ ਰਸ ਪਾਨ ਕਰ ਰਹੇ ਸੀ ਅਤੇ ਉਹ ਵੀ ਮੇਰਾ ਪੂਰਾ ਸਾਥ ਦੇ ਰਹੀ ਸੀ। ਉਸ ਦਾ ਗੋਰਾ ਚਿੱਟਾ ਰੰਗ ਅਤੇ ਮੈਨੂੰ ਮਦਹੋਸ਼ ਕਰੀ ਜਾ ਰਿਹਾ ਸੀ। ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੀ ਭਾਬੀ ਦੀ ਜੋ ਸਹੇਲੀ ਹੈ ਉਸ ਦਾ ਵਿਆਹ ਹੋ ਚੁੱਕਿਆ ਸੀ ਅਤੇ ਉਸ ਦੇ ਦੋ ਬੱਚੇ ਵੀ ਸੀ, ਪਰ ਉਸ ਦੇ ਪਤੀ ਤੋਂ ਉਸ ਦੀ ਸੰਤੁਸ਼ਟੀ ਨਾ ਹੋਣ ਕਰਕੇ ਉਸਨੇ ਮੇਰੀ ਭਾਬੀ ਨੂੰ ਕਈ ਵਾਰ ਕਿਹਾ ਸੀ ਕਿ ਮੇਰੀ ਕਿਸੇ ਨਾਲ ਗੱਲਬਾਤ ਕਰਵਾ ਦੇ, ਤਾਂ ਉਹ ਮੇਰੇ ਨਾਲ ਗੱਲਬਾਤ ਉਸਨੇ ਕਰਵਾ ਦਿੱਤੀ। ਹੁਣ ਮੇਰਾ ਖੀਰਾ ਵੀ ਪੂਰਾ ਟਾਈਟ ਹੋ ਚੁੱਕਿਆ ਸੀ, ਕਿਉਂਕਿ ਮੈਂ ਪਹਿਲਾਂ ਕਦੇ ਕਿਸੇ ਦੇ ਨਾਲ ਇੱਦਾਂ ਸਭ ਕੁਛ ਨਹੀਂ ਕੀਤਾ ਸੀ, ਇਹ ਮੇਰਾ ਪਹਿਲਾ ਐਕਸਪੀਰੀਅੰਸ ਸੀ। ਤਾਂ ਉਸ ਤੋਂ ਬਾਅਦ ਅਸੀਂ ਦੋਨੋਂ ਵਸਤਰਾਂ ਦੇ ਵਿੱਚੋਂ ਜਦੋਂ ਬਾਹਰ ਹੋਏ ਤਾਂ ਹੁਣ ਉਸ ਦੀ ਤਿਤਲੀ ਮੇਰੇ ਸਾਹਮਣੇ ਸੀ ਅਤੇ ਉਸ ਦੀ ਤਿਤਲੀ ਮੇਰਾ ਖੀਰਾ ਲੈਣ ਦੇ ਲਈ ਤਿਆਰ ਸੀ। ਸਭ ਤੋਂ ਪਹਿਲਾਂ ਮੈਂ ਜੀਭ ਦੇ ਨਾਲ ਉਸ ਦੀ ਤਿਤਲੀ ਨੂੰ ਚੰਗੇ ਤਰੀਕੇ ਦੇ ਨਾਲ ਟੱਚ ਕੀਤਾ। ਉਸ ਤੋਂ ਬਾਅਦ ਦੋਨਾਂ ਹੱਥਾਂ ਦੇ ਨਾਲ ਉਸ ਦੇ ਦਸਹਿਰੀ ਅੰਬਾਂ ਨੂੰ ਮਸਲ ਰਿਹਾ ਸੀ ਅਤੇ ਉਹ ਜ਼ੋਰ-ਜ਼ੋਰ ਦੀ ਆਵਾਜ਼ਾਂ ਕੱਢ ਰਹੀ ਸੀ ਕਿ ਰਾਜਵੀਰ, ਹੁਣ ਤੂੰ ਦੇਰ ਨਾ ਲਾ, ਹੁਣ ਤੂੰ ਜੋ ਕੁਛ ਕਰਨਾ ਹੈ ਕਰ ਸਕਦਾ ਹੈ। ਅਤੇ ਮੈਂ ਆਪਣੇ ਖੀਰੇ ਨੂੰ ਉਸ ਦੀ ਤਿਤਲੀ ਦੇ ਉੱਪਰ ਰੱਖ ਕੇ ਉਸ ਲਈ ਤਿਤਲੀ ਦੇ ਫੰਘਾਂ ਨੂੰ ਖੋਲ੍ਹ ਕੇ ਆਪਣਾ ਖੀਰਾ ਉਸ ਤਿਤਲੀ ਦੇ ਵਿੱਚ ਰੱਖ ਦਿੱਤਾ ਅਤੇ ਅੰਦਰ ਬਾਹਰ ਅੰਦਰ ਬਾਹਰ ਹੋਣ ਲੱਗਿਆ ਅਤੇ ਉਸ ਦੀ ਤਿਤਲੀ ਵੀ ਪੂਰੀ ਗਰਮ ਹੋ ਚੁੱਕੀ ਸੀ ਅਤੇ ਉਹ ਤਿਤਲੀ ਪਾਣੀ ਛੱਡਣ ਲੱਗ ਗਈ ਸੀ। ਹੁਣ ਦੱਸ ਦਈਏ ਕਿ ਖੀਰਿਆਂ ਦੇ ਨਾਲ ਟਮਾਟਰ ਵੀ ਬਾਹਰ ਜੋ ਕਿ ਬੁੜਕ ਬੁੜਕ ਕੇ ਤਿਤਲੀ ਦੇ ਉੱਪਰ ਵੱਜਦੇ ਸੀ ਅਤੇ ਪੂਰਾ ਹੀ ਇੱਕ ਮਾਹੌਲ ਬਣਿਆ ਹੋਇਆ ਸੀ। ਹੁਣ ਰੀਆ ਮੈਂ ਥੱਲੇ ਸੀ ਤੇ ਰੀਆ ਉੱਪਰ ਆ ਗਈ ਤੇ ਉਸਨੇ ਆਪਣੀ ਤਿਤਲੀ ਬਿਲਕੁਲ ਖੀਰੇ ਦੇ ਉੱਪਰ ਰੱਖ ਦਿੱਤੀ ਤੇ ਮੈਂ ਵੀ ਅੱਗਿਓਂ ਹਲਕਾ ਜਿਹਾ ਝਟਕਾ ਦਿੱਤਾ ਅਤੇ ਮੇਰਾ ਖੀਰਾ ਤਿਤਲੀ ਦੇ ਵਿੱਚ ਜਾ ਕੇ ਅਤੇ ਪੂਰੇ ਹੀ ਗਰਮੀ ਦਾ ਅਹਿਸਾਸ ਮਾਣ ਰਿਹਾ ਸੀ। ਮੇਰੇ ਨਾਲ ਇਹ ਪਹਿਲਾ ਐਕਸਪੀਰੀਅੰਸ ਸੀ ਅਤੇ ਮੇਰਾ ਖੀਰਾ ਅੰਦਰ ਜਾ ਕੇ ਪੂਰਾ ਨਿੱਘ ਮਾਣ ਰਿਹਾ ਸੀ ਅਤੇ ਪੰਦਰਾਂ ਵੀਹ ਮਿੰਟ ਸਾਡੀ ਇਹ ਪਰਫੋਰਮੈਂਸ ਚੱਲੀ। ਰੀਆ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਉਹ ਆਵਾਜ਼ਾਂ ਕੱਢ ਰਹੀ ਸੀ ਕਿ ਰਾਜਵੀਰ, ਹੋਰ ਜ਼ੋਰ ਦੀ, ਹੋਰ ਜ਼ੋਰ ਦੀ। ਮੈਂ ਵੀ ਪੂਰੇ ਜੋਸ਼ ਦੇ ਵਿੱਚ ਆ ਗਿਆ ਸੀ ਅਤੇ ਜ਼ੋਰ ਦੇ ਨਾਲ ਅਲੱਗ-ਅਲੱਗ ਪੁਜੀਸ਼ਨਾਂ ਦੇ ਵਿੱਚ ਮੈਂ ਪੂਰਾ ਆਨੰਦ ਮਾਣਿਆ ਅਤੇ ਉਸ ਤੋਂ ਬਾਅਦ ਅਸੀਂ ਦੋਨੋਂ ਹੀ ਝੜ ਗਏ। ਦੋਸਤੋ, ਇੱਦਾਂ ਮੇਰੀ ਭਾਬੀ ਨੇ ਆਪਣੀ ਸਹੇਲੀ ਦੀ ਗੱਲਬਾਤ ਮੇਰੇ ਨਾਲ ਕਰਵਾਈ ਅਤੇ ਮੈਂ ਵੀ ਉਸ ਨੂੰ ਜੰਨਤ ਦੀ ਸੈਰ ਕਰਵਾਈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।